ਆਪਾਂ ਹੁਣ ਇਹ ਘੋੜਾ ਸ਼ੋਅ ਜਿੱਤਿਆ ਹੋਇਆ ਤਾਂ ਸ਼ੋਆਂ ਦੀ ਗੱਲ ਕਰ ਲੈਂਦੇ ਆ।
ਹਾਂਜੀ ਬਾਈ।
ਸ਼ੋਆਂ ਨੂੰ ਕੀ ਮੰਨਦੇ ਹੋ ਬਾਈ?
ਸ਼ੋਆਂ ਬਾਈ ਨਹੀਂ ਬਾਈ, ਸੰਤੁਸ਼ਟ ਨਹੀਂ ਸ਼ੋਆਂ 'ਚ।
ਸੰਤੁਸ਼ਟ ਆ ਸ਼ੋਆਂ ਤੋਂ? ਹੂੰ
ਨੰਬਰਿੰਗ ਦਾ ਤਾਂ ਚਲੋ ਕੋਈ ਗਿਲਾ ਸ਼ਿਕਵਾ ਹੀ ਨਹੀਂਗਾ, ਪਰ ਐਂ ਜਾਨਵਰ ਨੂੰ, ਨਾਮੀ ਜਾਨਵਰ ਨੂੰ ਆਪਾਂ ਇੱਕ ਰਿੰਗ 'ਚੋਂ ਡਿਸਕੁਆਲੀਫਾਈ ਕਰ ਦੇਣਾ।
ਹੂੰ
ਹਾਂ, ਜੇ ਕੋਈ ਉਹਦੇ ਬਈ ਹੈਗਾ ਗਾ ਡਿਸਬੈਕ ਹੈਗਾ ਉਹਦੇ ਵਿੱਚ, ਉਹ ਦੱਸੋ, ਉਹਦੇ ਨੰਬਰ ਕੱਟ ਲਓ।
ਪਿੰਕੀ ਉਹਨੇ ਵੀ ਬੜੇ ਮੰਨ ਲਓ ਐਂ ਜਿਵੇਂ ਕਹਿੰਦੇ ਨੇ ਕੱਟੜਪੰਥੀ, ਵੀ ਐਂ ਪੂਰੇ ਕੱਟੜ ਆ, ਦਲੇਰ ਆ ਵੀ ਯਾਰ ਰੱਖਿਆ।
ਕੱਟੜਪੰਥੀ ਕੱਟੜ। ਨਹੀਂ, ਪੈਸੇ ਤਾਂ ਇਹਨਾਂ ਨੂੰ ਵੀ ਬਹੁਤ ਮਿਲਦੇ ਸੀ, ਇਹ ਕਹਿੰਦੇ ਨਹੀਂ ਅਸੀਂ ਦੇਣਾ ਨਹੀਂ।
ਹੂੰ ਆ ਵੀ ਸਿਤਾਰੇ ਆ, ਮੰਨ ਲਓ ਅਸੀਂ ਸਿਤਾਰ ਨਾਲੇ ਬੱਲੇ ਬੱਲੇ ਕਰਾਉਣੀ
ਸਤਾਰ ਅਸੀਂ ਸਤਾਰ
ਆਪਾਂ
ਆ।
ਨਾਲ
ਬਾਈ ਸਿਤਾਰ ਪੱਕਾ ਹੀ ਲਿਖਾਤਾ ਜੀ ਜਮਾਂ।
ਕਿਆ ਬਾਤ
ਦਿਖਾਓ।
ਸਿਤਾਰ
ਸਤਾਰ ਵਾਲੇ
ਹੈ, ਵਾਹ ਬਈ ਵਾਹ। ਆਹ ਹੁੰਦੀ ਆ ਸੱਜਣੋ ਆਸ਼ਕੀ। ਜੇ ਅੱਜ ਕਿਸੇ ਘੋੜੇ ਪਿੱਛੇ ਮੰਨ ਲਓ ਆਪਾਂ ਖੜ੍ਹ ਕੇ ਕਿਸੇ ਘੋੜੇ ਦੀਆਂ ਮੰਨ ਲਓ ਉਹ ਗੱਲਾਂ ਕਰਦੇ ਹਾਂ, ਉਹ ਤਾਰੀਫਾਂ ਕਰਦੇ ਹਾਂ, ਤਾਂ ਉਹ ਘੋੜੇ ਦੇ ਨਾਲ ਮਾਲਕ ਵੀ ਉਵੇਂ ਦਾ ਚਾਹੀਦਾ ਹੈ ਨਾ।
ਸਾਸ਼ਕੀ, ਸਹੀ ਗੱਲ ਹੈ ਵੀਰੇ। ਮਾਲਕ ਦਮ, ਮਾਲਕ ਦਾ ਦਮ ਨਾਲ ਕੰਮ ਕਰ।
ਜਿਵੇਂ ਕੋਈ ਹੋਰ ਮੰਨ ਲਓ ਕੋਈ ਜ਼ਿਆਦਾ ਜਿਸ ਦਾ ਘੋੜਾ ਆ ਗਿਆ ਜਾਂ ਕੁਛ ਆ ਗਿਆ, ਜਾਣੀ ਸਿਤਾਰ ਨੂੰ ਅਗਲਾ ਗਿਣਦਾ ਵੀ ਸਿਤਾਰ ਆਹ ਨੰਬਰ 'ਤੇ ਆਊਗਾ। ਜਿਵੇਂ ਹੋਰ ਜਿਵੇਂ ਸ਼ਾਹਬਾਜ਼ ਦੀ ਹੁੰਦੀ ਤੀ ਵੀ ਆਹ 'ਤੇ ਲੱਗੂਗਾ, ਪਹਿਲੇ 'ਤੇ ਲੱਗੂਗਾ, ਹੈ ਨਾ, ਉਵੇਂ ਸਿਤਾਰ ਦੀਆਂ ਵੀ ਗੱਲਾਂ ਹੁੰਦੀਆਂ।
ਸਤਾਰ ਇਹ ਤੇ ਲੱਗੂਗਾ, ਸਹੀ ਗੱਲ ਹੈ ਵੀਰੇ। ਹੁੰਦੀਆਂ ਹੁੰਦੀਆਂ ਹੁੰਦੀਆਂ।
ਇਹ 'ਚ ਗੱਲਬਾਤ ਹੈਗੀ ਆ, ਇਹ ਨਹੀਂ ਹੈਗਾ ਵੀ ਮੰਨ ਲਓ ਵੀ
ਤਿੰਨ ਆਪਾਂ ਕਹਿ ਸਕਦੇ ਹਾਂ ਫਸਟ ਬਿਊਟੀ ਦੇ ਵਿੱਚ ਤਾਂ ਆਪਾਂ ਇੰਡੀਆ ਦੇ ਪਹਿਲੇ 3, 4, 5 ਘੋੜਿਆਂ 'ਚ ਆਪਾਂ ਇਹਨੂੰ ਕਾਊਂਟ ਕਰ ਸਕਦੇ।
ਜਿੰਨੇ ਵੀ ਬੰਦੇ ਸ਼ੌਂਕੀ ਭਰਾ ਹੁੰਦੇ ਆ ਜਾਂ ਕਿਸੇ ਵੀ ਚੀਜ਼ ਦਾ ਸ਼ੌਂਕ ਆ, ਉਹਨਾਂ ਨੂੰ ਆਪਦੇ ਕੰਮ 'ਚ ਜਾ ਕੇ, ਆਪਦੇ ਸ਼ੌਂਕ 'ਚ ਜਾ ਕੇ।
ਮੈਂ ਵੀ ਵੀਰੇ ਆ ਛੋਟਾ ਭਾਈ ਆਪਣਾ, ਇਹਨੂੰ ਅੱਜ 6ਵਾਂ ਦਿਨ ਹੋ ਗਿਆ ਇੱਥੇ।
ਹੂੰ ਹੂੰ ਆ ਜਾ ਵੀ।
ਤੁਸੀਂ ਹਿਸਾਬ ਲਾ ਲਓ ਵੀ ਨਵੇਂ ਬੰਦੇ ਨੂੰ ਇਹ ਕੋਰਟ 'ਚ ਕੰਮ ਕਰਦਾ ਵਾ, ਸੈਮੀ ਵਕੀਲ ਕਹਿ ਸਕਦੇ ਹਾਂ ਆਪਾਂ ਇਹਨੂੰ।
ਹੂੰ ਹੂੰ ਹੂੰ
ਅਤੇ 6 ਤੋਂ 7 ਦਿਨ ਹੋ ਗਏ ਇਹਨੂੰ, ਅਤੇ ਸਾਡੇ ਕੋਲੇ ਰੋਜ਼ 20 ਬੰਦੇ ਆਉਂਦੇ ਹੋਣਗੇ ਵੀ ਸਾਡੀਆਂ ਗੱਦੇ ਰਜਾਈਆਂ ਤਿਆਰ ਕਰ ਲਓ, ਮੈਨੂੰ ਫੋਨ, ਪੈਂਕੇ ਨੂੰ ਫੋਨ, ਵੀ ਅਸੀਂ ਆ ਕੇ ਰਹਿਣਾ।
ਹੂੰ ਹੂੰ ਹੂੰ
ਜਿਹਨੇ ਕਦੇ ਘੋੜੀ ਨੂੰ ਹੱਥ ਨਹੀਂ ਲਾਇਆ ਉਹ ਵੀ ਆ ਕੇ ਮੇਲੇ 'ਚ ਘੋੜੀ ਲੈਣ ਦਾ ਸੋਚਦਾ, ਅਤੇ ਨਵੇਂ ਬੰਦਿਆਂ ਨੇ ਲਈਆਂ ਵੀ ਬਹੁਤ ਨੇ।
ਹੂੰ ਹੂੰ
ਜਾਨਵਰ ਤਾਂ ਮੈਂ ਕਹਿੰਦਾ ਵੀ ਕੋਈ ਨਹੀਂ ਰਹਿਣਾ, ਸਭ ਵਿਕ ਜਾਣੇ ਆ।
ਹੂੰ
ਤੁਸੀਂ ਹੁਣ ਕਰੀ ਆ ਮੱਝੂਕੇ ਵਾਲੀ, ਚਾਹੇ ਜਿਹਦੇ ਕੋਲ ਮੱਝੂਕੇ ਲਾਈਨ ਦੇ ਘੋੜੇ ਸੀ, ਚਾਹੇ ਅਲੀ ਕੇ ਰਗੜ ਲਾਈਨ ਦੇ ਘੋੜੇ ਸੀ, ਜਿੰਨਾ ਰੈਂਬੋ ਚੱਲਿਆ, ਜਿੰਨਾ ਅਲੀ ਚੱਲਿਆ, ਉਹਨਾਂ ਦਾ ਬਸ ਡਾਟਾ ਨਹੀਂ ਬਸ ਕਲੈਕਟ ਕਰ ਸਕਿਆ।
ਹੂੰ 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 ਹੂੰ
ਹੁਣ ਇਹਨਾਂ ਦੀਆਂ ਹੀ ਬਣਦੀਆਂ ਨੇ ਜਾ ਕੇ ਅਲੀ ਸ਼ਾਨ ਦੀਆਂ।
ਹੂੰ। ਸੱਜਣੋ, ਪੰਜਾਬ ਬਰੀਡ ਨੂੰ ਬਚਾਉਣ ਦੀਆਂ ਗੱਲਾਂ ਅਕਸਰ ਆਪਾਂ ਵੇਖਦੇ ਹਾਂ ਵੀ ਸਾਰੇ ਪਾਸੇ ਅੱਜ ਕੱਲ੍ਹ ਪੰਜਾਬ ਬਰੀਡ ਨੂੰ ਬਚਾਉਣ ਦੀਆਂ ਗੱਲਾਂ ਚੱਲਦੀਆਂ। ਪੰਜਾਬ ਦੇ ਵਿੱਚ ਕਦੇ ਪੰਜਾਬ ਬਰੀਡ ਦੀ ਤੂਤੀ ਬੋਲਦੀ ਸੀਗੀ, ਸਾਰੇ ਘੋੜੇ ਵੱਡੇ ਮੱਝੂ ਕੇ ਵਾਲੇ ਜਾਂ ਹੋਰ ਲਾਈਨਾਂ ਪੰਜਾਬ ਦੇ ਵਿੱਚ। ਅਲੀ ਸੀਗਾ ਘੋੜਾ ਸਿਤਾਰ, 21 ਵਾਰੀ ਚੈਂਪੀਅਨ ਬਣਿਆ। ਕਿਹੜੇ ਸ਼ੋਆਂ 'ਚ ਬਣਿਆ? ਮਾਰਵਾੜੀਆਂ 'ਚ ਚੈਂਪੀਅਨ ਬਣਿਆ। ਪੰਜਾਬ ਦੀ ਬਰੀਡ ਆ, ਇਹਨੂੰ ਸਾਂਭਣ ਵਾਸਤੇ ਹੋਰ ਬਹੁਤਾ ਕੁਝ ਕਰਨ ਦੀ ਲੋੜ ਨਹੀਂ। ਘੋੜੀਆਂ ਇਹ ਲਾਈਨ ਤੋਂ ਮਿਲਾ ਲਓ, ਅੱਗੇ ਬੱਚੇ ਆਉਣਗੇ ਅਤੇ ਬਰੀਡ ਗਾਂਹ ਨੂੰ ਸਾਂਭੀ ਜਾਣੀ ਹੈ।
ਜਿਹੜੇ ਬਾਈ ਉਹਨਾਂ ਦਾ ਘੋੜਾ ਵੀਰ ਉਹ ਬਾਈ ਪਿੰਕਾ ਖਾਈ ਜੱਸੀ ਨੰਗਲ ਭਰਾ ਸਾਡਾ ਹੋਰ ਆ ਨਾਲ, ਬਾਈ ਨੂੰ ਪੁੱਛਦੇ ਆ ਵੀ ਕਿੱਥੇ ਕਿੱਥੇ ਸ਼ੋਅ ਜਿੱਤਿਆ, ਕੀ ਕੀ ਘੋੜੇ 'ਚ ਖਾਸੀਅਤ ਆ, ਕਿਵੇਂ ਕਿਵੇਂ ਦੇ ਬੱਚੇ ਆਉਂਦੇ ਆ।
ਇੱਕ
ਬਾਈ ਜੀ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਮਾਵੀ ਬਾਈ, ਤੁਹਾਨੂੰ
ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਹੋ?
ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ।
ਘੋੜੇ ਬਾਰੇ ਮੈਨੂੰ ਇਹ ਦੱਸੋ ਵੀਰ ਵੀ ਮੈਂ ਵੇਖਦਾ ਇਹਦਾ ਮੂੰਹ, ਇਹਦੀ ਗਰਦਨ, ਇਹਦੇ ਕੰਨ ਹਨਾ, ਵੀ ਕਿਤੇ ਕਮੀ ਨਹੀਂ ਲੱਭਦੀ।
ਇੰਨੀ ਲੈਂਥ, ਇਹ ਹਾਈਟ, ਇਹ ਸਟਰਕਚਰ, ਇਹ ਉੱਪਰੋਂ ਲੈ ਕੇ ਥੱਲੇ ਤੱਕ।
ਹਾਂ ਹਾਂ। ਹੂੰ। ਤੇ ਜੇ ਇਹ ਉਹ ਲਾਈਨਾਂ 'ਚ ਕੋਈ ਖਾਸੀਅਤ ਸੀਗੀ ਪੁਰਾਣੀਆਂ 'ਚ ਹਨਾ, ਤਾਂ ਹੀ ਇਹ ਪੈਦਾ ਹੋਇਆ ਗਾਹਾਂ।
ਤੇ ਸਹੀ ਗੱਲ। ਥੋੜ੍ਹਾ ਜਿਹਾ ਉਦੋਂ ਟਰੈਂਡ ਜਿਵੇਂ ਇੱਕ ਹੋਰ ਆਵਾਂ ਵੀ ਵੀਰੇ, ਇੱਕ ਗੱਲ ਤਾਂ ਚਲੋ ਤੁਸੀਂ ਹੁਣ ਕਰੀ ਆ ਮੱਝੂਕੇ ਵਾਲੀ, ਚਾਹੇ ਜਿਹਦੇ ਕੋਲ ਮੱਝੂਕੇ ਲਾਈਨ ਦੇ ਘੋੜੇ ਸੀ, ਚਾਹੇ ਅਲੀ ਕੇਰਲਗੜ੍ਹ ਲਾਈਨ ਦੇ ਘੋੜੇ ਸੀ, ਬਰੀਡ ਤਾਂ ਉਹਨਾਂ ਨੇ ਬਹੁਤ ਕਰੀ ਆ, ਬਰੀਡ ਨਹੀਂ ਘੱਟ ਕਰੀ।
ਹੂੰ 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 ਹੂੰ
ਉਹ ਵਿਕੇ ਕਿਵੇਂ ਨੇ, ਕਿੱਥੇ ਗਏ ਨੇ, ਬਸ ਇਹ ਜਿੰਨਾ ਰੈਂਬੋ ਚੱਲਿਆ, ਜਿੰਨਾ ਅਲੀ ਚੱਲਿਆ, ਉਹਨਾਂ ਦਾ ਬਸ ਡਾਟਾ ਨਹੀਂ ਬਸ ਕਲੈਕਟ ਕਰ ਸਕਿਆ।
ਹੂੰ
ਹੁਣ ਇਹਨਾਂ ਦੀਆਂ ਹੀ ਬਣਦੀਆਂ ਨੇ ਜਾ ਕੇ ਅਲੀ ਸ਼ਾਨ ਦੀਆਂ।
ਹੂੰ ਹੂੰ।
ਹੋਰ ਤੁਸੀਂ ਆਪ ਦੇਖ ਲਓ ਵੀ
ਐਂ ਹੁੰਦਾ ਨਾ ਵੀ ਜਿਹੜੀ ਚੀਜ਼ ਚੱਲਦੀ ਆ ਉਹਦਾ ਅਗਲਾ ਉਹਦੀ ਚੀਜ਼ ਕਹਿ ਕੇ ਗਾਂਹ ਦੇ ਦਿੰਦਾ ਹਨਾ।
ਬਸ ਉਹਦੀ ਚੀਜ਼ ਕਹਿ ਕੇ ਦੇ ਦਿੰਦਾ ਵਾ।
ਬਿਲਕੁਲ ਬਾਈ, ਸਿਤਾਰ ਦੇ ਬੱਚਿਆਂ ਤੇ ਹੀ ਬੜੀਆਂ ਸਟੈਂਪਾਂ ਲੱਗੀਆਂ ਜੀ,
ਹੂੰ।
ਲੱਗੀਆਂ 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 ਵੀਰੇ, ਬਹੁਤ
ਕੋਈ ਸ਼ੱਕ ਨਹੀਂ ਜੀ।
ਇਹ ਮੰਨ ਲਓ ਵੀਰੇ ਜਿਵੇਂ ਹੁਣ ਘੋੜੇ ਆਪਾਂ ਵੇਖਦੇ ਹਾਂ ਮੱਝੂ ਕੇ ਲਾਈਨ ਜਾਂ ਹੋਰ ਪੰਜਾਬ ਦੇ ਘੋੜੇ, ਇਹਨਾਂ 'ਚ ਤੁਸੀਂ ਮੰਨਦੇ ਹੋ ਵੀ ਲੈਂਥ ਦਾ ਫਰਕ ਆ ਹਨਾ?
ਜ਼ਿਆਦਾ ਫਰਕ ਆ ਵੀਰੇ। ਤੁਸੀਂ ਬੱਚਾ ਇਹਦੀ ਐਗਜ਼ਾਮਪਲ ਖੜਾ ਦਿਖਾਉਂਦੇ ਆ ਤੁਹਾਨੂੰ ਇੱਕ, ਕਿਆ ਰਿਜ਼ਲਟ ਆ ਰਹੇ ਆ।
ਹੁਣ ਹੂੰ ਹੂੰ ਹੂੰ। ਕਿਵੇਂ ਮੰਨ ਲਓ ਬਾਈ ਜਿਵੇਂ ਸ਼ੋਆਂ 'ਚ ਪਾਇਆ ਇਹ, ਪਹਿਲਾਂ ਵੀਰ ਉਹਨਾਂ ਕੋਲ ਹੁੰਦਾ ਸੀ ਧੂਰਕੋਟ ਹਨਾ, ਤੇ ਸ਼ੋਆਂ ਦੇ ਵਿੱਚ ਅਕਸਰ ਨੂੰ ਐਂ ਤਾਂ ਨਹੀਂ ਹੈਗਾ ਵੀ ਐਂ ਚੱਕ ਕੇ ਲੈ ਗਏ 21 ਵਾਰੀ ਜਿੱਤਣਾ ਤੇ ਕਿੰਨੇ ਕੁ ਸ਼ੋਆਂ 'ਚ ਪਿਆ ਹੋਊਗਾ ਤਾਂ 21 ਵਾਰੀ ਜਿੱਤਿਆ।
ਧੂਰਕੋਟ ਕਾਲੇ ਬਾਈ ਕੋਲੇ ਸੀ ਇਹ। ਸ਼ੋਆਂ 'ਚ ਤਾਂ ਵੀਰੇ ਪਿਛਲੇ ਘਰ ਨੇ ਵੀ ਬਹੁਤ ਮਿਹਨਤ ਕਰੀ ਆ ਅਤੇ ਆਹ ਘਰ ਨੇ ਵੀ ਬਹੁਤ ਮਿਹਨਤ ਕਰੀ ਆ, ਅਤੇ ਉਹ ਘਰ ਨੂੰ ਵੀ ਇਹ ਘੋੜੇ ਨੇ ਬਹੁਤ ਨਾਮ ਦਿੱਤਾ।
ਹੂੰ
ਹੁਣ ਤਾਂ ਚਲੋ ਆਪ ਦਾ ਹੈਗਾ ਹੀ ਹੈਗਾ, ਅਤੇ ਵੀਰੇ ਆਪਦੇ ਦਮ 'ਤੇ ਇਹਨੇ ਕਰਿਆ ਵਿਚਾਰੇ ਨੇ ਜਿੰਨਾ ਕੁ ਕਰਿਆ।
ਹੂੰ ਹੂੰ
ਤੁਹਾਨੂੰ ਪਤਾ ਵੀ ਕਿਸੇ ਬਰੀਡਰ ਨੇ, ਕਿਸੇ ਨੇ ਇਹਦੇ ਲਈ ਕੋਈ ਬਾਹਲਾ ਹੰਬਲਾ ਨਹੀਂ ਮਾਰਿਆ, ਕਿਉਂਕਿ ਉਹ ਵੀ ਆਪਣੇ ਕੰਮਕਾਰ ਵਾਲੇ ਬੰਦੇ ਸੀ।
ਹੂੰ ਹੂੰ
ਇੱਥੇ ਆ ਕੇ ਘੋੜੇ ਦਾ ਵਜੂਦ ਹੋਰ ਬਣ ਗਿਆ, ਬਰੀਡਿੰਗ ਵਧੀਆ ਤਰੀਕੇ ਨਾਲ ਹੋਈ ਇੱਥੇ।
ਹੂੰ
ਹੁਣ ਬੱਚੇ ਆਏ, ਹੁਣ ਘੋੜਾ ਇੱਕ ਆਪਦੇ ਖਾਨਦਾਨ ਨੂੰ ਸਾਂਭਣ ਵਾਲਾ ਇਹੀ ਘੋੜਾ ਹੁਣ ਆਪਾਂ ਕਹਿ ਸਕਦੇ ਹਾਂ।
ਹੂੰ ਹੂੰ
ਅਲੀ ਕੇਰਲਗੜ੍ਹ ਲਾਈਨ 'ਚ ਜੋ ਕਿ ਹੁਣ ਉਹ ਲਾਈਨ ਨੂੰ ਸਾਂਭ ਰਿਹਾ ਅਤੇ ਪ੍ਰੋਪਰ ਪੰਜ ਕਲਿਆਣ ਵਾਲੇ ਕਿਆ ਸਟਰਕਚਰ ਦਾ ਇਹੀ ਘੋੜਾ ਵਾ ਆਪਣੇ।
ਹੂੰ। ਜਿਵੇਂ ਵੀਰ ਦੇਖੋ ਘੋੜਾ ਹੁੰਦਾ ਰਿਜ਼ਲਟ ਦਾ ਹਨਾ, ਵੀ ਜੇ ਆਪਾਂ ਕਹੀਏ ਵੀ ਬੱਚੇ ਨਹੀਂ ਆਉਂਦੇ ਘੋੜਿਆਂ ਦੇ ਜਾਂ ਬੱਚਿਆਂ ਨਾਲ ਘੋੜੇ ਚੱਲਦੇ ਆ,
ਘੋੜਾ ਰਿਜ਼ਲਟ ਦਾ ਵੀਰੇ।
ਨਾ ਪੁੱਤ,
ਤੇ ਬੱਚੇ ਤਾਂ ਹੁਣ ਇਹ ਵੀ ਬਹੁਤ ਸੋਹਣੇ ਆ।
ਸ਼ੋਅ ਤੋਂ ਬਾਅਦ ਵੀਰੇ ਅਗਲਾ ਸਟੈਪ ਆ ਬਰੀਡਿੰਗ।
ਹੂੰ।
ਬਰੀਡਿੰਗ ਤਾਂ ਇਹਨੇ ਦੇਖੋ ਤੁਸੀਂ, ਇਹਦੀ ਮਾਂ ਹੋਊਗੀ, ਮਾਂ ਹੈਗੀ ਨਾਗ ਦੀ, ਅਤੇ ਤੁਸੀਂ ਐਂ ਦੇਖੋ ਵੀ ਇਹ ਦੋਨੇ ਪੰਜਾਬ ਲਾਈਨਾਂ ਦੀ ਸੁਮੇਲ ਹੈ ਆਪਾਂ ਕਹਿ ਸਕਦੇ ਹਾਂ।
ਅੱਛਾ ਜੀ। ਹੂੰ
ਅਤੇ ਉਧਰ ਮੱਜੂਕੇ ਲਾਈਨ ਆ ਗਈ, ਨਾਗ ਆ ਗਿਆ, ਅਤੇ ਇੱਧਰ ਅਲੀ ਕੇਰਲਗੜ੍ਹ ਲਾਈਨ ਆ ਗਈ।
ਹੂੰ
ਤੁਸੀਂ ਇਹਦਾ ਪਲੇਜ਼, ਨੈਕ ਪ੍ਰੋਫਾਈਲ, ਇਹਦੇ ਕੰਨ ਵੀਰੇ, ਇਹਦੇ ਚ ਮਾਰਵਾੜੀਨੈਸ
ਨਾ ਪੁੱਤ, ਕਮਲਾ ਨਾ ਕਰ ਨਾ ਯਾਰ।
ਹੂੰ।
ਦੇਖੋ ਕਿੰਨੀ ਝਲਕਦੀ ਹੈ।
ਜਿਵੇਂ ਹੁਣ ਘੋੜੇ ਬਈ ਆਪਾਂ ਰੱਖਦੇ ਆ ਘਰੇ, ਸਾਰੇ ਘੋੜੇ ਵਾਲੇ ਭਰਾਵਾਂ ਨੂੰ ਸ਼ੌਂਕ ਤਾਂ ਘੋੜੇ ਸੋਹਣੇ ਕਰਨ ਦਾ ਵੀ ਆ, ਕਿਸੇ ਨੂੰ ਚਾਲ ਦਾ, ਕਿਸੇ ਨੂੰ ਰਾਈਡਿੰਗ ਦਾ, ਹਨਾ।
ਚੱਲ ਰਾਈਡਿੰਗ ਦਾ
ਪਰ ਜੇ ਹੁਣ ਮੰਨ ਕੇ ਚੱਲੀਏ ਵੀ ਪੰਜਾਬ ਬਰੀਡ ਦੇ ਵਿੱਚ ਘੋੜੇ ਕਹੀਏ ਵੀ ਜਿਵੇਂ ਹੁਣ ਆਪਾਂ ਗੱਲਾਂ ਕਰਦੇ ਹਾਂ ਖੁੱਲ੍ਹੇ ਕੰਨਾਂ ਦੀਆਂ ਜਾਂ ਹੋਰ, ਹੁਣ ਪੰਜਾਬ ਬਰੀਡ ਤਾਂ ਮੈਂ ਕਹਿੰਦਾ 30-35 ਸਾਲ ਪਹਿਲਾਂ ਤੋਂ ਹੀ ਸੋਹਣੀ ਚੱਲਦੀ ਆਉਂਦੀ ਆ। ਮੱਝੂ ਵਾਲਾ ਘੋੜਾ ਵੀ ਸੋਹਣਾ ਸੀਗਾ, ਅਲੀ ਬਹੁਤ ਸੋਹਣਾ ਸੀ,
30-35। ਆਪਣੀ ਇੱਕ ਡੈਫੀਨੇਸ਼ਨ ਨਹੀਂ,
ਬਿਲਕੁਲ ਬਾਈ।
ਹਨਾ।
ਆਪਣੀ ਵੀਰੇ ਇੱਕ ਡੈਫੀਨੇਸ਼ਨ ਨਹੀਂ ਬਣੀ ਓਵਰਆਲ ਇੰਡੀਆ 'ਚ ਦਿਖਾਉਣ ਨੂੰ।
ਹਾਂ,
ਬਰੀਡ ਤਾਂ ਆਪਣੇ ਲੋਕਾਂ ਨੇ ਨਾ ਕਦੇ ਮਾੜੀ ਰੱਖੀ ਆ ਨਾ ਰੱਖਣੀ ਆ।
ਨਾ ਰੱਖਣੀ ਆ। ਅੱਜ ਜੇ ਹੋਰ ਹੋਰ ਲਾਈਨਾਂ ਵੀ ਚੱਲਦੀਆਂ ਜ਼ਿਆਦਾ, ਉਹ ਵੀ ਪੰਜਾਬੀਆਂ ਦੇ ਸਿਰ ਤੇ ਹੀ ਆ।
ਆਪਾਂ ਤਾਂ ਚੰਗੇ ਤੋਂ
ਜੀ ਬਾਈ।
ਹਰ ਇੱਕ ਚੀਜ਼ ਨੂੰ ਆਪਾਂ ਹੀ ਰਿਫਾਈਨ ਕਰਨਾ ਵਾ।
ਹਾਂ, ਜਿਵੇਂ ਵੀਰੇ ਹੁਣ ਮੰਨ ਕੇ ਚੱਲੋ ਵੀ ਘੋੜੀਆਂ ਬਹੁਤ ਹੋ ਗਈਆਂ ਪੰਜਾਬ ਦੇ ਵਿੱਚ, ਸ਼ੌਂਕ ਵੀ ਬਹੁਤ ਹੋ ਗਿਆ।
ਹਾਂਜੀ।
ਇਕੱਲਾ ਇਹ ਨਹੀਂ ਹੈਗਾ ਵੀ ਕੋਈ ਜਿੰਨੀਆਂ ਘੋੜੀਆਂ ਪਹਿਲਾਂ ਸੀ ਉਹਦੇ ਨਾਲੋਂ ਡਬਲ ਹੋ ਗਈਆਂ, ਤੇ ਜਿਹੜੇ ਸ਼ੌਂਕੀ ਸੱਜਣ ਹੋ ਗਏ ਉਹ ਮੈਂ ਕਹਿੰਦਾ 10 ਗੁਣਾ ਵੱਧ ਗਏ, ਹਨਾ।
ਡਬਲ 10, ਹਰ ਮੰਡੀ ਤੇ ਆਪਾਂ ਕਹਿ ਸਕਦੇ ਹਾਂ ਵੀ 10% 5% ਵਾਧਾ ਹੁੰਦਾ ਹੋਊਗਾ।
ਹੂੰ। ਐਤਕੀ ਤਾਂ ਰਿਕਾਰਡ ਟੁੱਟ ਗਏ, ਹਨਾ।
ਆਪਣੇ ਰਿਕਾਰਡ ਟੁੱਟ ਗਏ ਇਕੱਠ ਵਾਲੇ ਤੇ ਇੰਨੀ ਲੰਮੀ ਮੰਡੀ ਚੱਲਣ ਵਾਲੇ।
ਹਾਂ।
ਮੇਰੇ ਹਿਸਾਬ ਨਾਲ ਵੀਰੇ 5 ਦਿਨ ਮੰਡੀ ਚੱਲਦੀ ਨੂੰ ਹੋ ਗਏ, ਰੌਣਕ ਰਹੂਗੀ।
ਹੂੰ ਹੂੰ ਹੂੰ। ਤੇ ਜਿਵੇਂ ਆਪਾਂ ਹੁਣ ਮੰਡੀਆਂ ਦੇ ਵਿੱਚ ਵੇਖਦੇ ਹਾਂ ਵੀਰ, ਬਹੁਤ ਸੱਜਣ ਜਿਹੜੇ ਘੋੜੀਆਂ ਲੈ ਕੇ ਆਉਂਦੇ ਆ, ਹਨਾ, ਵੇਚਣ ਵਾਲੇ ਵੀ ਜਾਂ ਖਰੀਦਣ ਵਾਲੇ ਵੀ, ਉਹ ਬੰਦਿਆਂ ਨੂੰ ਹੋਰ ਤਾਂ ਦੇਖੋ ਕਿਸੇ ਚੀਜ਼ ਦਾ ਨਹੀਂ ਹੁੰਦਾ, ਨਾਲੇ ਮੰਡੀ ਵੇਖਣੀ, ਨਾਲੇ ਵਿਆਹ ਜਿੰਨਾ ਚਾਅ, ਹਨਾ, ਫਰਕ ਤਾਂ ਹੈ।
ਨਹੀਂ ਹੁੰਦਾ ਵਿਆਹ ਜਿੰਨਾ ਚਾਅ, ਸਹੀ ਗੱਲ ਆ ਵੀਰੇ।
ਬਿਲਕੁਲ ਬਾਈ, ਬਿਲਕੁਲ।
ਬਹੁਤ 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 ਬਹੁਤ।
ਹੋਰ ਜਿਵੇਂ ਆਪਾਂ ਕਈ ਸ਼ੌਂਕ ਪਾਲੀਏ ਜਾਂ ਘੋੜੇ, ਚਲੋ ਇੱਕ ਅਲੱਗ ਚੀਜ਼ ਹੋ ਗਈ। ਜਿੰਨੇ ਵੀ ਬੰਦੇ ਸ਼ੌਂਕੀ ਭਰਾ ਹੁੰਦੇ ਆ ਜਾਂ ਕਿਸੇ ਵੀ ਚੀਜ਼ ਦਾ ਸ਼ੌਂਕ ਆ, ਉਹਨਾਂ ਨੂੰ ਆਪਦੇ ਕੰਮ 'ਚ ਜਾ ਕੇ, ਆਪਦੇ ਸ਼ੌਂਕ 'ਚ ਜਾ ਕੇ।
ਮੈਂ ਵੀ ਵੀਰੇ ਆ ਛੋਟਾ ਭਾਈ ਆਪਣਾ, ਇਹਨੂੰ ਅੱਜ 6ਵਾਂ ਦਿਨ ਹੋ ਗਿਆ ਇੱਥੇ।
ਹੂੰ ਹੂੰ।
ਤੁਸੀਂ ਹਿਸਾਬ ਲਾ ਲਓ ਵੀ ਨਵੇਂ ਬੰਦੇ ਨੂੰ, ਇਹ ਕੋਰਟ 'ਚ ਕੰਮ ਕਰਦਾ ਵਾ, ਸੈਮੀ ਵਕੀਲ ਕਹਿ ਸਕਦੇ ਆਪਾਂ ਇਹਨੂੰ।
ਆਇਆ ਵੀ। ਹੂੰ ਹੂੰ ਹੂੰ
ਤੇ 6 ਤੋਂ 7 ਦਿਨ ਹੋ ਗਏ ਇਹਨੂੰ, ਤੇ ਸਾਡੇ ਕੋਲੇ ਰੋਜ਼ 20 ਬੰਦੇ ਆਉਂਦੇ ਹੋਣਗੇ ਵੀ ਸਾਡੀਆਂ ਗੱਦੇ ਰਜਾਈਆਂ ਤਿਆਰ ਕਰ ਲਓ, ਮੈਨੂੰ ਫੋਨ, ਪੈਂਕੇ ਨੂੰ ਫੋਨ, ਵੀ ਅਸੀਂ ਆ ਕੇ ਰਹਿਣਾ।
ਹੂੰ ਹੂੰ ਹੂੰ
ਜਿਹਨੇ ਕਦੇ ਘੋੜੀ ਨੂੰ ਹੱਥ ਨਹੀਂ ਲਾਇਆ ਉਹ ਵੀ ਆ ਕੇ ਮੇਲੇ 'ਚ ਘੋੜੀ ਲੈਣ ਦਾ ਸੋਚਦਾ, ਤੇ ਨਵੇਂ ਬੰਦਿਆਂ ਨੇ ਲਈਆਂ ਵੀ ਬਹੁਤ ਨੇ।
ਹੂੰ ਹੂੰ। ਜਿਵੇਂ
ਜਾਨਵਰ ਤਾਂ ਮੈਂ ਕਹਿੰਦਾ ਵੀ ਕੋਈ ਨਹੀਂ ਰਹਿਣਾ, ਸਭ ਵਿਕ ਜਾਣੇ ਆ।
ਜਿਵੇਂ ਘੋੜਾ ਵੀਰ ਹੁਣ ਸਿਤਾਰ ਬਾਈ ਉਹਨਾਂ ਨੇ ਵੀ ਚਲੋ ਉੱਥੋਂ ਵੀ ਤੁਸੀਂ ਪਿਆਰ 'ਚ ਵੀਰ ਉਹਨਾਂ ਕੋਲੇ, ਹਨਾ, ਆ ਗਿਆ, ਤੁਹਾਡੇ ਕਰਕੇ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਪਰ ਜਿਵੇਂ ਹੁਣ ਬਾਈ ਉਹਨੀ ਆ, ਨਹੀਂ ਅਗਲਾ ਕਹਿੰਦਾ ਯਾਰ ਪੈਸੇ ਮਿਲਦੇ ਆ ਜਾਂ ਉਵੇਂ ਆ, ਚਲੋ ਬੰਦਾ ਦਿਲ ਛੱਡ ਦਿੰਦਾ।
ਪੈਸੇ ਦਿਲ ਛੱਡ ਦਿੰਦਾ।
ਇਹ ਵੀ ਪਿੰਕੀ ਉਹਨੇ ਵੀ ਬੜੇ ਮੰਨ ਲਓ ਐਂ ਜਿਵੇਂ ਕਹਿੰਦੇ ਨੇ ਕੱਟੜਪੰਥੀ ਵੀ ਐਂ ਪੂਰੇ ਕੱਟੜ ਆ, ਦਲੇਰ ਆ ਵੀ ਯਾਰ ਰੱਖਿਆ।
ਕੱਟੜਪੰਥੀ ਕੱਟੜ ਨਹੀਂ, ਪੈਸੇ ਤਾਂ ਇਹਨਾਂ ਨੂੰ ਵੀ ਬਹੁਤ ਮਿਲਦੇ ਸੀ, ਇਹ ਕਹਿੰਦੇ ਨਹੀਂ ਅਸੀਂ ਦੇਣਾ ਨਹੀਂ।
ਹੂੰ। ਆ ਵੀ ਸਤਾਰੇ ਆ, ਮੰਨ ਲਓ ਅਸੀਂ ਸਿਤਾਰ ਨਾਲੇ ਬੱਲੇ ਬੱਲੇ ਕਰਾਉਣੀ
ਸਤਾਰ, ਅਸੀਂ ਸਤਾਰ
ਆਪਾਂ
ਆ।
ਵਾਲੇ,
ਬਾਈ ਸਿਤਾਰ ਪੱਕਾ ਹੀ ਲਿਖਾਤਾ ਜੀ ਜਮਾਂ।
ਕਿਆ ਬਾਤ
ਦਿਖਾਓ।
ਨਾਮ ਹੀ
ਸਤਾਰ ਵਾਲੇ
ਹੈ, ਵਾਹ ਬਈ ਵਾਹ। ਆਹ ਹੁੰਦੀ ਆ ਸੱਜਣੋ ਆਸ਼ਕੀ, ਜੇ ਅੱਜ ਕਿਸੇ ਘੋੜੇ ਪਿੱਛੇ ਮੰਨ ਲਓ ਆਪਾਂ ਖੜ੍ਹ ਕੇ ਕਿਸੇ ਘੋੜੇ ਦੀਆਂ ਮੰਨ ਲਓ ਉਹ ਗੱਲਾਂ ਕਰਦੇ ਹਾਂ, ਉਹ ਤਾਰੀਫਾਂ ਕਰਦੇ ਹਾਂ, ਤਾਂ ਉਹ ਘੋੜੇ ਦੇ ਨਾਲ ਮਾਲਕ ਵੀ ਉਵੇਂ ਦਾ ਚਾਹੀਦਾ ਹੈ ਨਾ।
ਆਸ਼ਕੀ, ਸਹੀ ਗੱਲ ਹੈ ਵੀਰੇ। ਮਾਲਕ ਦਮ, ਮਾਲਕ ਦਾ ਦਮ ਨਾਲ ਕੰਮ ਕਰਨਾ ਹੁੰਦਾ।
ਵੀ ਇਕੱਲਾ ਘੋੜਾ ਨਹੀਂ ਚੱਲਦਾ ਹੁੰਦਾ, ਕਈ ਘੋੜੇ ਚੰਗੇ ਹੁੰਦੇ ਆ, ਇੱਦਾਂ ਦੇ ਮਾਲਕਾਂ ਕੋਲ ਚਲੇ ਜਾਂਦੇ ਆ, ਕਈ ਮਾਲਕ ਜ਼ੋਰ ਮਾਰਦੇ ਆ, ਘੋੜੇ ਦੇ ਨਾਲ ਕਿਸਮਤ ਨਹੀਂ ਜੁੜਦੀ।
ਸਹੀ ਗੱਲ ਹੈ,
ਬਾਈ ਨੂੰ ਜਨੂੰਨ ਵੇਖ ਲਓ ਵੀ ਉੱਪਰ ਨਾਂ ਲਿਖਾਤਾ। ਮੈਂ ਨਹੀਂ ਪੜ੍ਹਿਆ, ਮੈਂ ਕੁਦਰਤੀ ਗੱਲ ਕੀਤੀ ਸੀ, ਹੈ ਨਾ।
ਸਹੀ ਗੱਲ ਹੈ, ਸਹੀ ਗੱਲ ਹੈ।
ਬਹੁਤ ਕੁਝ ਦਿੱਤਾ ਬਾਈ ਸਿਤਾਰ ਨੇ ਕਰਮ ਵਾਲੇ ਨੇ।
ਹੂੰ ਹੂੰ
ਕਿੱਥੇ ਮਿਲਣਾ ਸੀ ਬਾਈ ਆਪਾਂ ਯਾਰ।
ਨਾਮ, ਫੇਮ,
ਬਿਲਕੁਲ
ਹੂੰ ਹੂੰ।
ਪਿਆਰ ਜਿੰਨਾ ਇਹਨੇ ਖੱਟਿਆ, ਜਿੰਨੇ ਸੱਜਣ ਇਹਨੇ ਦਿੱਤੇ ਆ, ਤੁਸੀਂ ਦੇਖ ਲਓ ਘੋੜੇ ਨਾਲ ਹੀ ਨੇ।
ਹੁਣ ਸ਼ੋਆਂ 'ਚ ਸਿਤਾਰ ਜਾਂਦਾ ਵੀਰ, ਮੰਨ ਲਓ ਵੀ ਜਦੋਂ ਕੋਈ ਹੋਰ ਘੋੜੇ ਹੁੰਦੇ ਆ ਜਾਂ ਕਿਤੇ ਜਿਵੇਂ ਕੋਈ ਹੋਰ ਮੰਨ ਲਓ ਕੋਈ ਜ਼ਿਆਦਾ ਜਿਸ ਦਾ ਘੋੜਾ ਆ ਗਿਆ ਜਾਂ ਕੁਛ ਆ ਗਿਆ, ਜਾਣੀ ਸਿਤਾਰ ਨੂੰ ਅਗਲਾ ਗਿਣਦਾ ਵੀ ਸਿਤਾਰ ਆਹ ਨੰਬਰ 'ਤੇ ਆਊਗਾ।
ਜੀ ਬਾਈ।
ਜਿਵੇਂ ਹੋਰ ਜਿਵੇਂ ਸ਼ਾਹਬਾਜ਼ ਦੀ ਹੁੰਦੀ ਸੀ ਵੀ ਆਹ 'ਤੇ ਲੱਗੂਗਾ, ਪਹਿਲੇ 'ਤੇ ਲੱਗੂਗਾ, ਹੈ ਨਾ, ਉਵੇਂ ਸਿਤਾਰ ਦੀਆਂ ਵੀ ਗੱਲਾਂ ਹੁੰਦੀਆਂ।
ਅਸਤਰ ਇਹ ਤੇ ਲੱਗੂਗਾ। ਸਹੀ ਗੱਲ ਹੈ ਵੀ ਹੁੰਦੀਆਂ ਹੁੰਦੀਆਂ ਹੁੰਦੀਆਂ।
ਇਹ 'ਚ ਗੱਲਬਾਤ ਹੈਗੀ ਆ, ਇਹ ਨਹੀਂ ਹੈਗਾ ਵੀ ਮੰਨ ਲਓ ਵੀ।
ਤਿੰਨ ਆਪਾਂ ਕਹਿ ਸਕਦੇ ਹਾਂ ਫਸਟ ਬਿਊਟੀ ਦੇ ਵਿੱਚ ਤਾਂ ਆਪਾਂ ਇੰਡੀਆ ਦੇ ਪਹਿਲੇ 3, 4, 5 ਘੋੜਿਆਂ 'ਚ ਆਪਾਂ ਇਹਨੂੰ ਕਾਊਂਟ ਕਰ ਸਕਦੇ।
ਹੂੰ
ਬਹੁਤ ਵੱਡੀ ਮਾਰਕੀਟ ਆਪਣੀ, ਬਹੁਤ ਵੱਡੀ ਕਾਊਂਟਿੰਗ ਗੈਦਰਿੰਗ ਆ।
ਹੂੰ ਹੂੰ
ਆਪਾਂ ਮੰਨ ਸਕਦੇ ਹਾਂ ਵੀ ਬਿਊਟੀ 'ਚ ਪਹਿਲੇ 5 ਨੰਬਰਾਂ 'ਚ ਅਤੇ ਬਰੀਡਿੰਗ 'ਚ ਹੁਣ ਸ਼ੁਰੂ ਹੋ ਗਿਆ।
ਹੂੰ ਹੂੰ
ਉਹ ਵੀ ਵਾਹਿਗੁਰੂ ਸੁੱਖ ਰੱਖੇ, ਇਹਨੂੰ ਉੱਥੇ ਲੈ ਆਵਾਂਗੇ, ਮਹਾਰਾਜ ਦੀ ਮਿਹਰ ਚਾਹੀਦੀ ਆ।
ਹੂੰ ਹੂੰ
ਆਪ 'ਚ ਦਮ ਆ ਉਹਦੇ 'ਚ, ਵਾਹਿਗੁਰੂ ਦੀ ਕਿਰਪਾ ਹੋਵੇ, ਬਰੀਡਿੰਗ 'ਚ ਵੀ ਆਪਦੇ ਆਪ ਨੂੰ ਲੈ ਆਊਗਾ ਮੂਹਰੇ, ਟਾਈਮ ਲੱਗਦਾ।
ਹੂੰ। ਹੁਣ ਬੱਚੇ ਇਹਦੇ ਮੰਨ ਲਓ ਵੱਡੇ ਬਣ ਲਾ, ਹਜੇ ਦੋ ਦੰਦ 'ਚ ਆ ਗਏ, ਲੱਗ ਗਏ ਆਉਣ।
ਨਹੀਂ, ਦੋ ਦੰਦ ਚ ਨਹੀਂ ਬਾਈ, ਇਹ ਨਕੰਦ ਹੀ ਆ ਬੱਚੇ। ਅਗਲੇ ਵਾਰੀ ਚ ਮੇਰੇ ਹਿਸਾਬ ਨਾਲ 20 ਬੱਚੇ ਆ ਜਾਣਗੇ ਬਾਈ ਸ਼ੋਆਂ ਚ ਇਹਦੇ।
ਹੂੰ।
ਬੱਚੀਆਂ ਬੱਚੇ,
ਬੱਚੇ ਬੱਚੀਆਂ
ਘੋੜੀ ਤਾਂ ਬਹੁਤ ਮਿਲੀ ਆ।
ਬੱਚੇ ਇਹਦੇ ਹੈ ਹੀ ਬਹੁਤ ਘੱਟ ਵੀਰੇ, ਬੱਚੇ ਤਾਂ ਇਹਦੇ 5 ਨਹੀਂ ਹੋਣੇ, ਸਾਰੇ
ਆ ਜਾ ਭਲਵਾਨ।
ਅੱਛਾ ਅੱਛਾ।
ਬੱਚੀਆਂ ਹੀ ਨੇ ਇਹਦੀਆਂ, ਸਾਰੀਆਂ ਆਪਦੀਆਂ ਬੱਚੀਆਂ ਹੀ ਆਈਆਂ ਦੇਖ ਲਓ।
ਘੋੜੀ ਤਾਂ ਵੀਰ ਉਹਨਾਂ ਨੇ ਵੀ, ਉਹਨਾਂ ਦਾ ਸਰਕਲ ਬਹੁਤ ਸੀਗਾ ਘੋੜਿਆਂ ਕਬੂਤਰ ਬਲਦ ਵਾਲਿਆਂ ਨਾਲ, ਕਬੂਤਰ ਵਾਲਿਆਂ ਨਾਲ, ਹਨਾ।
ਬਲਦਾਂ ਵਾਲਿਆਂ ਦਾ, ਸਹੀ ਗੱਲ ਆ ਵੀਰੇ, ਬਹੁਤ ਜ਼ਿਆਦਾ।
ਤੇ ਬਾਈ ਉਹਨਾਂ ਕੋਲ ਵੀ ਘੋੜੀ ਤਾਂ ਬਹੁਤ ਮਿਲੀ ਆ।
ਉਹਨਾਂ ਦਾ ਕੀ ਹੋਇਆ ਵੀਰੇ, ਉਹ ਚਲੇ ਗਏ ਸਾਰੇ ਬਾਹਰ, ਜਿਹੜੀ ਪਾਰਟੀ ਸੀ ਇਹ ਆਪਣੇ ਜੋਬਨ ਹੋਣੀ, ਗੱਗੂ ਹੋਣੀ, ਉਹ ਸਾਰੇ ਚਲੇ ਗਏ ਬਾਹਰ ਅਤੇ ਘੋੜਾ ਪਿੱਛੇ ਸੀ।
ਹੂੰ ਹੂੰ
ਹੁਣ ਬਾਈ ਹੁਣਾਂ ਕੋਲੇ ਕੰਮ ਜ਼ਿਆਦਾ।
ਹੂੰ
ਉਦੋਂ ਘੋੜੇ ਨੂੰ ਥੋੜ੍ਹਾ ਜਿਹਾ ਸਾਲ 2 ਸਾਲ ਗੈਪ ਪਿਆ ਵਾ ਜਦੋਂ ਇੱਥੇ ਆਉਣ ਤੋਂ ਪਹਿਲਾਂ, ਕਿਉਂਕਿ ਸਾਰਾ ਪਰਿਵਾਰ ਬਾਹਰ ਚਲਿਆ ਗਿਆ ਸੀ।
ਹੂੰ ਹੂੰ
ਫਿਰ ਜਿਹਦੇ ਹੁਣ ਐਡੀ ਖੇਤੀ ਦਾ ਕੰਮ ਹੋਵੇ, ਉਹਨਾਂ ਨੂੰ ਨਹੀਂ ਟਾਈਮ, ਉਹ ਥੋੜ੍ਹਾ ਗੈਪ ਪਿਆ।
ਹੂੰ ਹੂੰ।
ਉਦੋਂ ਪਹਿਲਾਂ ਤਾਂ ਬਹੁਤ ਚੱਲਿਆ ਅਤੇ ਹੁਣ ਤਾਂ ਮਹਾਰਾਜ ਦੀ ਆਪਣੇ ਸਾਹਮਣੇ ਹੀ ਆ ਵੀ ਕਿੰਨੀ ਕਿਰਪਾ।
ਜਿਵੇਂ ਨਾ ਮੈਂ ਇੱਕ ਗੱਲ ਕਹਿਣਾ ਹੁੰਦਾ ਵੀਰ ਵੀ ਜਿਵੇਂ ਕਈ ਘੋੜੇ ਹੁੰਦੇ ਆ ਵੀ ਉਹ ਤੁਹਾਡਾ ਨਾਂ ਬਣਾ ਦਿੰਦੇ ਆ, ਹਨਾ।
ਨਾ ਬਣਾ ਦਿੰਦੇ ਆ,
ਬੇਸ਼ੱਕ ਉਹ ਘੋੜਿਆਂ ਦੇ ਬੱਚੇ ਕਰੋੜਾਂ 'ਚ ਵਿਕਣ ਚਾਹੇ ਲੱਖਾਂ 'ਚ ਵਿਕਣ।
ਲੱਖਾਂ 'ਚ ਵਿਕਣ।
ਸਿਤਾਰ ਵੀਰ ਤੁਹਾਡੇ ਕੋਲੇ ਆਇਆ, ਹਨਾ, ਤੇ ਸਿਤਾਰ ਨੇ ਆ ਕੇ ਜਿਹੜੀ ਚੀਜ਼ ਪਿੱਛੇ ਘੋੜਾ ਬੰਦਾ ਰੱਖਦਾ ਹੈ, ਹਨਾ, ਕਈ ਤਾਂ ਹੁਣ ਨਵੇਂ ਰੱਖਦੇ ਆ ਸ਼ੌਂਕ ਨੂੰ।
ਹਾਂਜੀ ਹਾਂਜੀ ਵੀਰੇ,
ਜਿਵੇਂ ਹੁਣ ਕੋਈ ਘੋੜਾ ਲੈਂਦਾ, ਅਗਲਾ ਕਹਿੰਦਾ ਯਾਰ ਮੈਂ ਬਛੇਰਾ ਲਵਾਂ, ਮੈਂ ਇਹਨੂੰ ਸਾਹਨ ਬਣਾਵਾਂ, ਮੇਰਾ ਇਹ ਚੱਲੂਗਾ, ਸ਼ੋਆਂ 'ਚ ਜਾਊਗਾ, ਮੇਰਾ ਨਾਂ ਬਣੂਗਾ। ਮੇਨ ਮੁੱਦਾ ਆ ਕੇ ਘੁੰਮ ਘੁਮਾ ਕੇ ਨਾਂ 'ਤੇ ਖੜ੍ਹ ਜਾਂਦਾ।
ਬਿਲਕੁਲ ਜੀ।
ਬਿਲਕੁਲ ਵੀਰੇ।
ਅਤੇ ਉਹ ਸਿਤਾਰ ਨੂੰ ਸਾਰੇ ਘੋੜਿਆਂ ਵਾਲੇ ਜਾਣਦੇ ਆ।
ਸਾਰੇ ਹੋਰ ਜਿਹੜੇ ਮੰਨ ਲਓ ਵੀ ਘੋੜੀਆਂ ਮਿਲਾਉਣੇ ਵਾਲੇ ਜਾਂ ਹੋਰ ਬਰੀਡਰ ਬੜੇ ਛੋਟੇ ਸਾਰੇ ਘੋੜੇ ਨੂੰ ਜਾਣਦੇ ਆ। ਇਹ ਚੀਜ਼ ਤੋਂ ਸੰਤੁਸ਼ਟ ਹੋ ਤੁਸੀਂ?
ਜਮਾਂ ਬਾਈ, ਸਵਾਦ ਆ ਗਿਆ ਬਾਈ ਯਾਰ।
ਹਾਂ।
ਸੰਤੁਸ਼ਟੀ ਤਾਂ ਆਪੇ ਹੀ ਪੂਰੀ ਹੋ ਜਾਂਦੀ ਹੈ ਵੀਰੇ। ਉਹੀ ਹਰ ਇੱਕ ਬਰੀਡਰ ਦਾ ਜਿਵੇਂ ਕੋਈ ਜਵਾਕ ਸ਼ੌਂਕ ਪਾਲਦਾ, ਉਹਦਾ ਇਹੀ ਖਾਬ ਹੁੰਦਾ, ਜਿਵੇਂ ਤੁਸੀਂ ਦੱਸਿਆ ਵੀ ਕੱਲ੍ਹ ਨੂੰ ਮੈਂ ਸਾਹਣ ਪਾਲਾਂ, ਵੀ ਉਹਨੂੰ ਕੱਲ੍ਹ ਨੂੰ ਮੇਲਿਆਂ 'ਚ ਲੈ ਕੇ ਜਾਵਾਂ, ਵੀ ਮੈਨੂੰ ਨੇਮ ਫੇਮ ਮਿਲੇ, ਵੀ ਮੈਨੂੰ ਵੀ ਕੋਈ ਜਾਣਨ ਲੱਗੇ।
ਹੂੰ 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 ਹੂੰ
ਪਰਮਾਤਮਾ ਨੇ ਸਾਡੇ 'ਤੇ ਤਾਂ ਐਡੀ ਬਖਸ਼ਿਸ਼ ਕੀਤੀ ਹੈ ਵੀਰੇ ਬਈ ਕੋਈ ਤੋੜ ਹੀ ਨਹੀਂ ਛੱਡੀ।
ਹੂੰ ਹੂੰ
ਦੇਰ ਆਏ ਦਰੁਸਤ ਆਏ ਵਾਲਾ ਕੰਮ ਹੈਗਾ। ਅਸੀਂ ਤਾਂ ਭਾਲਦੇ ਹੁੰਦੇ ਸੀ ਵੀ ਕੋਈ ਘੋੜੀ ਬਸ਼ੇਰਾ ਦੇਵੇ ਤੇ ਅਸੀਂ ਉਹਨੂੰ ਪਾਲ ਕੇ, ਰੱਬ ਨੇ ਪਲਿਆ ਪਲਾਇਆ ਤੇ ਨਾਮੀ ਘੋੜਾ ਸਾਡੇ ਘਰੇ ਭੇਜਤਾ।
ਹੂੰ
ਅੱਜ ਲੋਕ ਵੀ ਸਾਨੂੰ ਸਿਤਾਰ ਦੇ ਕਾਰਨ ਹੀ ਜਾਣਦੇ ਆ।
ਹੂੰ
ਨਹੀਂ ਛੋਟੇ ਬਰੀਡਰਾਂ ਨੂੰ ਬੜਾ ਟਾਈਮ ਲੱਗ ਜਾਂਦਾ ਵੱਡਿਆਂ 'ਚ ਜਾ ਕੇ ਬੈਠਣ ਦਾ, ਪਰ ਅੱਜ ਜਿੰਨਾ ਵੀ ਕਲੋਜ਼ ਹੋਏ ਆ ਅਸੀਂ, ਹਰ ਇੱਕ ਬੰਦੇ ਦੇ ਉਹ ਦੇਣ ਸਿਤਾਰ ਦੀ ਹੋਈ।
ਹੂੰ ਹੂੰ ਹੂੰ। ਸ਼ੋਆਂ ਦੇ ਵਿੱਚ ਹੁਣ ਦੇਖਦੇ ਹਾਂ ਆਪਾਂ, ਚਲੋ ਆਪਾਂ ਆਪਣਾ ਟੌਪਿਕ ਤਾਂ ਘੋੜੇ ਦਾ, ਪਰ ਆਪਾਂ ਹੁਣ ਇਹ ਘੋੜਾ ਸ਼ੋਅ ਜਿੱਤਿਆ ਹੋਇਆ ਤਾਂ ਸ਼ੋਆਂ ਦੀ ਗੱਲ ਕਰ ਲੈਂਦੇ ਹਾਂ।
ਜੀ ਬਾਈ। ਹਾਂਜੀ ਬਾਈ।
ਸ਼ੋਆਂ ਨੂੰ ਕੀ ਮੰਨਦੇ ਹੋ ਬਾਈ?
ਸ਼ੋਆਂ ਬਾਈ ਨਹੀਂ ਬਾਈ, ਸੰਤੁਸ਼ਟ ਨਹੀਂ ਸ਼ੋਆਂ 'ਚ
ਸੰਤੁਸ਼ਟ ਆ ਸ਼ੋਆਂ ਤੋਂ? ਅੱਛਾ।
ਮੇਨ ਤਾਂ ਇਹੀ ਆ ਬਈ ਜੇ ਬਚਾਉਣਾ ਸਾਰੇ ਕਾਸੇ ਨੂੰ, ਮੈਂ ਤਾਂ ਕਹਿੰਦਾ ਬਈ ਜਾਂ ਤਾਂ ਸਰਕਾਰੀ ਸ਼ੋਅ ਸਟਾਰਟ ਹੋ ਜਾਏ,
ਧੱਕੇ ਹੀ।
ਹੂੰ
ਉਹ ਗੌਰਮੈਂਟ ਦੇ ਹੱਥ ਵੱਸ ਆ ਬਈ ਜੇ ਸਰਕਾਰੀ ਸ਼ੋਅ ਸਟਾਰਟ ਹੋ ਜਾਣ, ਨਾਲੇ ਤਾਂ ਇਹ ਕਲੇਸ਼ ਘਟੇ।
ਹੂੰ ਹੂੰ
ਇੱਕ ਨਾ ਇੱਕ ਦਿਨ ਇਹਨੇ ਬਈ, ਅੱਜ ਤਾਂ ਘੋੜਿਆਂ ਦਾ ਮੈਦਾਨ ਹੈ ਤੇ ਇਹਨੇ ਆਪਣਾ ਹੀ ਆਉਂਦੇ ਗੈਂਗਲੈਂਡ ਬਣ ਜਾਣਾ ਆਹ ਇੰਡਸਟਰੀ ਨੇ ਵੀ, ਕਿਉਂਕਿ ਕੋਈ ਨਾ ਕੋਈ ਹਰ ਇੱਕ ਬੰਦੇ ਨੂੰ ਅੱਜ ਕੱਲ੍ਹ ਕਿਸੇ ਨਾ ਕਿਸੇ ਗਲਤ ਬੰਦੇ ਨਾਲ ਜਾਂ ਚੰਗੇ ਬੰਦੇ ਨਾਲ ਜਾਣ ਪਛਾਣ ਹੈਗੀ ਹੋਈ ਆ।
ਹੂੰ ਹੂੰ ਹੂੰ
ਕੱਲ੍ਹ ਨੂੰ ਕਮੇਟੀਆਂ ਨਾਲ ਵੀ ਰੋਸੇ ਗਿਲੇ ਵੱਧਦੇ ਤੁਰੇ ਜਾਂਦੇ ਆ, ਵੀ ਇਹੀ ਡਰਦੇ ਆ ਵੀ ਆਪਣਾ ਇਹ ਸ਼ੌਂਕ ਕਿਸੇ ਪਾਸੇ ਹੋਰ ਨਾ ਉੱਠ ਜਾਏ, ਵੀ ਕੱਲ੍ਹ ਨੂੰ ਕੋਈ ਬੰਦੇ ਹੋਰ ਐਂਟਰ ਹੋ ਜਾਣ ਇਹਦੇ ਵਿੱਚ।
ਹੂੰ ਹੂੰ। ਜਿਵੇਂ ਮੋਗੇ ਬਾਹਰ ਕੱਢਤਾ ਵੀਰੇ, ਉਹ ਚੀਜ਼ ਦਾ ਦੁੱਖ ਹੈਗਾ, ਮੈਨੂੰ ਵੀ ਦੁੱਖ ਲੱਗਿਆ, ਹਨਾ।
ਬਹੁਤ ਬਹੁਤ ਜ਼ਿਆਦਾ ਦੁੱਖ ਬਾਈ ਉਹਦਾ। ਉਹ ਤਾਂ ਯਾਰ ਬਾਈ ਘਰੇ ਸੱਦ ਕੇ ਸਾਡੀ ਬੇਇੱਜ਼ਤੀ ਕੀਤੀ ਬੰਦੇ ਨੇ।
ਹੂੰ।
ਬਹੁਤ ਦੁੱਖ ਲੱਗਿਆ, ਬਹੁਤ ਚੰਗੇ ਭਰਾ ਸੀ ਆਪਣੇ ਉਹ, ਪਰ
ਨਹੀਂ ਚਲੋ ਐਂ ਹੁੰਦਾ ਵੀਰ, ਜਿਹੜਾ ਘੋੜਾ ਹੈ, ਜਿਵੇਂ ਹੁਣ ਮੰਨ ਕੇ ਚੱਲੋ ਵੀ ਆ ਵੀਰ ਆਇਆ ਉਰੇ ਮੰਡੀ ਦੇ ਵਿੱਚ, ਇਹ ਕਾਹਦੇ ਚ ਆਇਆ?
ਜੀ ਬਾਈ।
ਇਹਨੂੰ ਤਾਂ ਇਹ ਥੋੜ੍ਹੀ ਆ ਵੀ ਉੱਥੇ ਬੰਦੇ ਜਾਂ ਕੁਛ ਆਇਆ, ਤਾਂ ਘੋੜਿਆਂ ਕਰਕੇ ਆ ਨਾ, ਵੀ ਘੋੜਿਆਂ ਦੀ ਮੰਡੀ ਆ, ਜਿੰਨੇ ਉਰੇ ਬੰਦੇ ਆ ਸਾਰੇ ਘੋੜਿਆਂ ਵਾਲੇ ਆ, ਹਨਾ।
ਬਿਲਕੁਲ ਸਰ। ਹਾਂਜੀ ਬਾਈ। ਜੀ ਬਾਈ।
ਤੇ ਘੋੜਾ ਇੱਕ ਇੱਦਾਂ ਦੀ ਚੀਜ਼ ਆ ਵੀ ਇਹ ਆਪ ਦੇ 'ਚ ਇੰਨੀ ਪਾਵਰ ਰੱਖਦਾ ਵੀ ਇੰਨੇ ਲੋਕਾਂ ਨੂੰ, ਇੰਨੇ ਬੰਦਿਆਂ ਨੂੰ, ਚੰਗਿਆਂ ਚੰਗਿਆਂ ਨੂੰ ਖਿੱਚ ਲੈਂਦਾ, ਵੀ ਮਜਬੂਰ ਕਰਤਾ ਇਕੱਠੇ ਹੋਣ ਨੂੰ।
ਜੀ
ਤੇ ਘੋੜੇ ਦੇ ਨਾਲ ਜਦੋਂ ਐ ਨਾ ਇਨਸਾਫੀ ਜੀ ਲੱਗਦਾ, ਫਿਰ ਥੋੜ੍ਹਾ ਦੁੱਖ ਹੁੰਦਾ ਵੀ ਆਪਾਂ ਨੂੰ ਵੀ ਦੁੱਖ ਹੁੰਦਾ ਵੀ ਆਪਾਂ ਘੋੜਿਆਂ ਵਾਲੇ ਆ, ਹਨਾ।
ਬਿਲਕੁਲ ਬਿਲਕੁਲ ਬਾਈ, ਹੁੰਦਾ ਜੀ, ਕੋਈ ਸ਼ੱਕ।
ਕਿੰਨੀ ਵਾਰੀ ਇਹ ਉਹ ਤੋਂ ਪਹਿਲਾਂ 20 ਵਾਰੀ ਜਿੱਤਿਆ ਹੋਇਆ ਸੀਗਾ,
ਬਿਲਕੁਲ ਬਾਈ, 20 ਵਾਰੀ ਜਿੱਤਿਆ। ਫਿਰ ਬਾਈ 5-6 ਦਿਨਾਂ ਬਾਅਦ ਉੱਥੇ ਹਨੂੰਮਾਨਗੜ੍ਹ ਜਿੱਤਿਆ।
ਹਨੂੰਮਾਨਗੜ੍ਹ
ਵੀ ਮੈਂ ਪੁੱਛਿਆ ਵੀ
ਉੱਥੇ ਕਿਹੜੇ ਨੰਬਰ ਤੇ ਆਇਆ?
ਉੱਥੇ ਥਰਡ।
ਉੱਥੇ ਥਰਡ ਆਇਆ ਬਾਈ।
ਹਾਂ
ਮੈਂ ਕਿਹਾ ਬਾਈ ਕਾਰਨ ਕੀ ਵੀ ਜਿਹੜਾ ਦਸਾਂ 'ਚ ਵੀ ਨਹੀਂ ਆਇਆ ਘੋੜਾ ਆਪਣਾ, ਵੀ ਕੁਛ ਪਤਾ ਤਾਂ ਲੱਗੇ ਬਾਈ।
ਹਾਂ।
ਮੈਂ ਕਿਹਾ
ਹੂੰ
ਮੇਨ ਸਾਡੀ ਵੀਰੇ ਨੰਬਰਿੰਗ ਪਿੱਛੇ ਲੜਾਈ ਨਹੀਂ ਕਿਸੇ ਵੀ ਸ਼ੋਅ ਦੇ ਵਿੱਚ।
ਹੂੰ
ਚਲੋ ਹੁੰਦਾ ਵੀ ਇਹ ਆਪਾਂ ਟੈਗਲਾਈਨ ਦੇ ਦਿੰਦੇ ਆ ਪਹਿਲਾ, ਦੂਜਾ, ਤੀਜਾ।
ਹੂੰ
ਆਪਣੇ ਤਾਂ ਮੰਨਣਾ ਇਹ ਆ ਵੀ ਜਿਹੜੇ ਪਹਿਲੇ 10 ਆ ਉਹ ਨਿਰੀ ਕਰੀਮ ਹੀ ਆ, ਉਹ ਸਾਰੀ ਚੈਂਪੀਅਨ ਆ।
ਹੂੰ ਹੂੰ ਹੂੰ
ਜਿਹੜੇ 10 ਆ ਗਏ ਨਾ ਮੇਨ, ਪਹਿਲੇ 10 ਚੁਣ ਤੇ ਉਹ ਕਿੰਨੇ ਘੋੜਿਆਂ ਨੂੰ ਹਰਾ ਕੇ 10 ਦੀ ਲਿਸਟ 'ਚ ਆਉਂਦੇ ਆ, ਉਹ ਸਾਰੀ ਚੈਂਪੀਅਨ ਆ।
ਹੂੰ ਹੂੰ ਹੂੰ
ਨੰਬਰਿੰਗ ਦਾ ਤਾਂ ਚਲੋ ਕੋਈ ਗਿਲਾ ਸ਼ਿਕਵਾ ਹੀ ਨਹੀਂਗਾ। ਪਰ ਐਂ ਜਾਨਵਰ ਨੂੰ, ਨਾਮੀ ਜਾਨਵਰ ਨੂੰ ਆਪਾਂ ਇੱਕ ਰਿੰਗ 'ਚੋਂ ਡਿਸਕੁਆਲੀਫਾਈ ਕਰ ਦੇਣਾ।
ਹੂੰ।
ਹਾਂ, ਜੇ ਕੋਈ ਉਹਦੇ ਬਈ ਹੈਗਾ ਗਾ ਡਿਸਬੈਕ ਹੈਗਾ ਉਹਦੇ ਵਿੱਚ, ਉਹ ਦੱਸੋ, ਉਹਦੇ ਨੰਬਰ ਕੱਟ ਲਓ। ਇਹ ਤਾਂ ਹੈ ਨਹੀਂ ਵੀ ਨਿਰਾ ਪੂਰਾ ਨਾ ਤਾਂ ਉਹਨੇ ਕੋਈ ਫਾਲਟ ਮਾਰਿਆ ਸੀਗਾ ਬਈ ਆਪਾਂ ਨਿਰਾ ਪੂਰਾ ਚੱਕ ਕੇ ਕਹਿਦਾ ਬਾਹਰ।
ਚੱਕਰ ਆਏ ਆ ਨਾ, ਜਿਹੜਾ ਚੈਂਪੀਅਨ ਆ 20 ਵਾਰ ਜਿੱਤਣਾ ਤੇ 20 ਸ਼ੋਆਂ ਦੇ ਵਿੱਚ ਪਿਆ ਤੇ 20 ਸ਼ੋਅ ਕਿਤੇ ਐਂ ਥੋੜੀ ਲੜ ਲਏ, ਤੇ 20 ਸ਼ੋਅ ਤੋਂ ਕਿੰਨੇ ਬੰਦਿਆਂ ਦੀ ਕਿੰਨੀ ਮਿਹਨਤ, ਕਿੰਨੀ ਖੁਰਾਕ ਪਈ ਹੋਊਗੀ, 20 ਸ਼ੋਅ ਤੋਂ ਪਹਿਲਾਂ ਕਿੰਨੀਆਂ ਮਾਲਸ਼ਾਂ ਹੋਈਆਂ ਹੋਣਗੀਆਂ, ਤੇ ਉਹ ਸਾਰੀ ਮਿਹਨਤ ਮੰਨ ਲਓ ਐ ਮੰਨ ਲਓ ਬਾਹਰ ਕੱਢ ਦੇਣਾ ਹਨਾ।
ਬਿਲਕੁਲ ਜੀ ਬਾਈ ਜੀ। ਮਿੱਟੀ ਮਿੱਟੀ ਹੋ ਗਈ ਬਾਈ ਯਾਰ ਜਮਾਂ।
ਨਹੀਂ, ਮਿੱਟੀ ਨਹੀਂ ਹੋਈ।
ਬੜਾ ਮਨ ਦੁਖਿਆ, ਪਰ ਲੋਕ ਜਿਹਦਾ ਬਣਦਾ ਵਾ ਉਹਨੂੰ ਮਿਲੇ ਹਨਾ।
ਹੂੰ ਹੂੰ
ਸਾਨੂੰ ਆਪਾਂ ਨੂੰ ਆਪਣਾ 10ਵੇਂ ਤੇ ਲਾ ਦਿੰਦੇ, ਕੋਈ ਦੁੱਖ ਨਹੀਂ।
ਅਸੀਂ ਐਟ ਲਾਸਟ ਬਈ ਪਿਛਲੇ ਸ਼ੋਅ ਵੇਲੇ ਜੋ ਮੋਗੇ ਪਿੱਛੇ ਸ਼ੋਅ ਹੋਇਆ ਸੀ, ਆਪਾਂ ਸਿਤਾਰ ਨੂੰ ਡਿਸਪਲੇ ਕੀਤਾ ਸੀ।
ਹੂੰ
ਆਪਾਂ ਸ਼ੋਅ ਲਾਉਣੇ ਬੰਦ ਕਰਤੇ ਵੀ ਬਥੇਰੇ ਸ਼ੋਅ ਜਿੱਤ ਗਿਆ ਯਾਰ, ਕੀ ਫਾਇਦਾ ਐਵੇਂ ਕਿਸੇ ਨਾਲ ਬਹਿਸ ਦੇ ਤੁਰੇ ਫਿਰਦੇ ਆਂਗੇ।
ਹੂੰ ਹੂੰ ਹੂੰ
ਫਿਰ ਬਾਈ ਉਹਨਾਂ ਨੇ ਕਿਹਾ ਵੀ ਯਾਰ ਤੁਸੀਂ ਸਿਤਾਰ ਪਾਉਣਾ ਪਾਉਣਾ, ਅਸੀਂ ਮਨ ਬਣਾਇਆ ਵੀ ਚਲੋ ਪਾਵਾਂਗੇ ਜ਼ਰੂਰ, ਵੀ ਇਕੱਲੇ ਮੋਗੇ ਸ਼ੋਅ 'ਚ ਪਾ ਲਾਂਗੇ, ਹੋਰ ਕਿਤੇ ਨਹੀਂ ਪਾਉਣਾ।
ਹੂੰ ਹੂੰ
ਚਲੋ ਮੋਗੇ ਜੋ ਕੁਝ ਵੀ ਹੋਇਆ ਉਹ ਸਾਰਿਆਂ ਨੂੰ ਪਤਾ ਹੀ ਆ।
ਹੂੰ
ਤੇ ਫਿਰ ਆ ਅਸੀਂ ਤਾਂ ਹਨੂੰਮਾਨਗੜ੍ਹ ਵੀ ਬਸ ਇੱਕ ਮੂੰਹ ਤੋਂ ਕਾਲਖ ਜੀ ਲਾਉਣ ਵਾਸਤੇ ਪਾਇਆ, ਸਹੀ ਗੱਲ ਪੁੱਛਾਂ।
ਹੁਣ ਆਪਾਂ ਪਾਉਣਾ ਨਹੀਂ ਬਾਈ ਕਿਸੇ ਸ਼ੋਅ।
ਹਾਂ ਬਈ ਸਾਨੂੰ ਐਂ ਸੀਗਾ ਵੀ ਚੱਲ ਯਾਰ ਬਈ ਜੇ ਸਾਡੇ 'ਚ ਕੋਈ ਕਮੀ ਹੋਈ ਤਾਂ ਹਨੂੰਮਾਨਗੜ੍ਹ ਵੀ ਸਾਡੇ ਨਾਲ ਉਹੋ ਜਿਹਾ ਕੁਝ ਹੋ ਜਾਊਗਾ।
ਹੂੰ
ਪਰ ਚਲੋ ਪਰਮਾਤਮਾ ਨੇ ਉੱਥੇ ਇੱਜ਼ਤ ਰੱਖੀ ਸਾਡੀ।
ਹੂੰ। ਹੁਣ ਆਏ ਆ ਵੀਰ, ਦੇਖੋ ਸਾਰੇ ਘੋੜਿਆਂ ਵਾਲੇ ਆ ਆਪਾਂ, ਤੁਸੀਂ ਵੀ ਰੱਖਦੇ ਹੋ ਹਨਾ, ਅਸੀਂ ਵੀ ਰੱਖਦੇ ਆ।
ਜੀ ਬਾਈ।
ਹੁਣ ਜਿਵੇਂ ਬਾਈ ਵਰਗੇ ਜੇ ਮੰਨ ਲਓ ਨਵਾਂ ਹਨਾ ਸੱਜਣ, ਇਹ ਤਾਂ ਇਹਨੂੰ ਤਾਂ ਆਪਾਂ ਕਹਿ ਦੂੰਗੇ ਵੀ ਯਾਰ ਇਹਦੇ ਕੰਨ 'ਚ ਆ, ਇਹਦੇ ਫਲਾਣੇ 'ਚ ਆ।
ਬਿਲਕੁਲ।
ਹੁਣ ਆਪਾਂ ਨੂੰ ਤਾਂ ਸਾਰਿਆਂ ਨੂੰ ਪਤਾ ਹੀ ਆ, ਜਿਹੜਾ ਘਰੋਂ ਲੈ ਕੇ ਜਾਂਦਾ ਮਾਲਸ਼ਾਂ ਕਰਕੇ ਉਹਨੂੰ ਵੀ ਪਤਾ ਹੀ ਹੁੰਦਾ ਵੀ ਮੇਰਾ ਕਿੱਥੇ ਕੁ ਜੱਜ ਕਰਦਾ।
ਹਾਂਜੀ ਬਾਈ ਜੀ, ਕਿੱਥੇ ਖੜੂਗਾ, ਬਿਲਕੁਲ ਜੀ।
ਜਿਹਨੂੰ ਨਹੀਂ ਪਤਾ ਮੰਨ ਲਓ ਉਹ ਫਿਰ ਬੰਦਾ ਚਲੋ ਬਹੁਤ ਘੱਟ ਹੁੰਦੇ ਆ, ਮੈਂ ਕਹਿੰਦਾ ਹਨਾ ਵੀ ਆਪਾਂ ਸ਼ੋਆਂ ਦੇ ਹੱਕ 'ਚ ਆ, ਸ਼ੋਅ ਹੋਣੇ ਚਾਹੀਦੇ ਆ, ਮੰਡੀਆਂ ਲੱਗਣੀਆਂ ਚਾਹੀਦੀਆਂ।
ਜੀ ਬਿਲਕੁਲ
ਅੱਜ ਇੱਕ ਮੰਡੀ ਤੈਅ ਕਰਦੀ ਆ, ਪਤਾ ਲੱਗ ਜਾਂਦਾ ਆਪਾਂ ਨੂੰ ਵੀ ਘੋੜੀਆਂ ਕਿੰਨਾ ਪਿਆਰ ਆ, ਕਿੰਨਾ ਆਹੀ ਚੀਜ਼ਾਂ ਤੋਂ ਪਤਾ ਲੱਗਦਾ। ਹੁਣ ਕਿੰਨੇ ਬਾਈ YouTube ਵਾਲੇ ਹੋਰ ਕਿੰਨੇ ਆ ਹਨਾ, ਬਹੁਤ ਚੈਨਲ ਵਾਲੇ ਆ, ਸਾਰੇ ਉਹ ਲੋਕਾਂ ਨੂੰ ਘਰੇ ਬੈਠੇ ਦੱਸ ਰਹੇ ਆ, ਉਹ ਚੀਜ਼ ਦਾ ਫਰਕ ਪੈਂਦਾ।
ਜੀ ਬਾਈ ਜੀ ਬਾਈ। ਤੁਹਾਡੀ ਬਹੁਤ ਵੱਡੀ ਦੇਣ ਆ ਬਾਈ ਯਾਰ।
ਨਹੀਂ, ਅਸੀਂ ਤਾਂ ਵੀਰੇ ਘੋੜਿਆਂ ਵਾਲੇ ਆ, ਅਸੀਂ
ਸਹੀ ਗੱਲ
ਨਹੀਂ ਬਾਈ, ਮੈਂ ਤੁਹਾਡਾ ਵੀਰੇ ਚੈਨਲ ਹਨਾ ਵੀ ਵੱਡਾ ਸਿਸਟਮ ਆ ਤੁਹਾਡਾ ਵੀ, ਤੁਹਾਡੇ ਕਾਰਨ ਹੀ ਅਸੀਂ ਸਾਰੇ।
ਤਾਂ ਮੰਨ ਹਾਂ ਹੂੰ
ਨਹੀਂ, ਵਧੀਆ ਬਈ, ਇਨਫੋਰਮੇਸ਼ਨ ਵਧੀਆ ਹੁੰਦੀ ਹੈ ਵੀਰੇ ਵੀਡੀਓਜ਼ 'ਚ, ਇਦਾਂ ਦੀ ਗੱਲ ਨਹੀਂ ਬਈ
ਹੂੰ
ਬਾਕੀ ਵੀਰੇ ਜਿਵੇਂ
ਵਧੀਆ ਦੇਖਦੇ ਆ।
ਹੂੰ
ਜਿਵੇਂ ਸ਼ੋਆਂ ਦਾ ਹੈਗਾ ਵਾ ਨਾ ਸਿਸਟਮ, ਜਿਵੇਂ ਹੁਣ ਨਵੇਂ ਮੁੰਡਿਆਂ ਦੀਆਂ ਵੀਰੇ ਕਲਾਸਾਂ ਲੱਗਣ ਜੱਜਿੰਗ ਵਾਸਤੇ, ਜਿੰਨਾ ਚਿਰ ਵੀਰੇ ਵਪਾਰੀ ਵਰਗ ਜੱਜ ਬਣਦੇ ਆ ਨਾ, ਉਨਾ ਚਿਰ ਆਹੀ ਕੁਛ ਰਹਿਣਾ ਵਾ।
ਹੂੰ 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 ਹੂੰ
ਇਹ ਹਿੱਲਣਾ ਨੀ ਗਾ ਇਹ ਸਿਸਟਮ, ਐਂ ਹੋਣਾ ਵਾ।
ਹੂੰ
ਜਿਹਦਾ ਬਣਦਾ ਉਹਨੂੰ ਦਓ ਬਾਈ ਪਹਿਲਾ 10ਵਾਂ, ਕੋਈ ਦੁੱਖ ਨਹੀਂ।
ਹੂੰ। ਮੇਰਾ ਤਾਂ ਇਹ ਆ ਬਾਈ ਵੀ ਆਪਾਂ ਸਾਰੇ ਇਕੱਠੇ ਹੋ ਕੇ ਘੋੜਿਆਂ ਵਾਲੇ ਹਨਾ, ਇੱਕ ਇੱਦਾਂ ਦੀ ਕੋਈ ਸੁਸਾਇਟੀ ਬਣਾ ਲਓ ਪੰਜਾਬ ਦੀ, ਕੋਈ ਇੱਦਾਂ ਦਾ ਕੁਛ ਕਰ ਲਓ, ਚਾਹੇ ਘੋੜੇ ਚੱਲੀ ਜਾਣ ਦਵਾਈ, ਸ਼ੋਅ ਦੇਖੋ ਚੱਲੀ ਵੀ ਜਾਣੇ ਆ, ਸਾਰਾ ਕੁਛ ਹੋਈ ਜਾਣਾ।
ਜੀ ਜੀ ਬਾਈ। ਜੀ ਬਾਈ। ਬਿਲਕੁਲ ਜੀ ਬਾਈ। ਜੀ ਬਾਈ।
ਘੋੜੇ ਵੀ ਕਦੇ ਮੈਂ ਕਹਿੰਦਾ ਵੀ ਘੋੜੇ ਕਦੇ ਐਂ ਨਹੀਂ ਹੈਗਾ ਵੀ ਇਹ ਫੇਲ ਹੋ ਜਾਣਗੇ, ਇਹ ਤਾਂ ਕੰਮ ਵਧਣਾ ਹੀ ਆ, ਲੋਕਾਂ ਤੋਂ ਪੂਰੇ ਨਹੀਂ ਹੋਣੇ।
ਵਧਣਾ ਘਟਣਾ, ਬਿਲਕੁਲ ਬਾਈ।
ਅੱਗੇ ਘੋੜੀਆਂ ਚੰਗੀਆਂ ਮਿਲ ਜਾਂਦੀਆਂ ਸੀ 14-15 'ਚ,
ਸਹੀ ਗੱਲ।
ਜੀ ਬਾਈ।
ਹੁਣ 60 ਇੰਚ ਘੋੜੀ ਵੀ ਚੰਗੀ ਬਣਤਰ ਵਾਲੀ ਅਗਲਾ ਵੇਚਣ ਨੂੰ ਤਿਆਰ ਨਹੀਂ, ਹਨਾ।
ਨਹੀਂ ਬਾਈ, ਬਿਲਕੁਲ ਕੋਈ ਬਿਲਕੁਲ ਜੀ ਬਾਈ।
ਨੁਕਰਿਆਂ ਦੇ ਰੇਟ ਵੇਖ ਲਓ, ਉੱਥੇ ਯਾਦ ਉਹਨਾਂ ਦੇ ਬਾਈ 10 ਲੱਖ ਸ਼ੇਰੀ ਦਾ ਇੱਕ ਤਾਂ ਲੱਗ ਗਿਆ, ਉਹਨਾਂ ਨੇ ਦਿੱਤੀ ਨਹੀਂ, ਹਨਾ।
ਜੀ ਬਾਈ ਜੀ।
ਵੀ ਕਹਿਣ ਦਾ ਭਾਵ ਜਦੋਂ ਬਾਈ ਤੁਸੀਂ ਘੋੜੇ ਰੱਖਦੇ ਆ ਜਾਂ ਘੋੜਿਆਂ ਦੇ ਵਿੱਚ ਤੁਸੀਂ ਆ ਗਏ, ਫਿਰ ਦਿਲ ਵੱਡਾ ਕਰਕੇ, ਹਨਾ, ਇਹ ਚੀਜ਼ਾਂ ਨੂੰ ਇਗਨੋਰ ਮਾਰ ਕੇ ਫਿਰ ਦੱਬੀ ਰੱਖੋ ਕੰਮ ਆਪਦਾ।
ਬਿਲਕੁਲ। ਦੱਬੀ ਦੱਬੀ ਬਾਈ।
ਬਿਲਕੁਲ ਵੀਰੇ, ਇਹ ਤਾਂ ਹੈਗਾ ਜੀ।
ਤੇ ਸੱਜਣੋ ਬਹੁਤ ਸੋਹਣਾ ਘੋੜਾ, ਸਾਰਿਆਂ ਨੂੰ ਪਤਾ, ਕੋਈ ਇਹ ਨਹੀਂ ਹੈਗਾ ਵੀ ਆ ਕਿਸੇ ਨੂੰ ਨਹੀਂ ਪਤਾ। ਤੇ ਬਾਈ ਉਹਨਾਂ ਦਾ ਵੀ ਫੱਕਰ ਸੁਭਾਅ ਏ। ਕੋਈ ਇਹਦੀ ਫੀਸ ਕਿੰਨੀ ਆ ਵੀਰ?
51,000।
51,000 ਫੀਸ ਆ। ਮਾਣਦਾਨ ਮੈਂ ਬਿਨਾਂ ਪੁੱਛੇ ਤੇ ਕਹਿ ਦਿੰਦਾ, ਬਾਈ ਉਹਨੀ ਮੈਨੂੰ ਲੱਗਦਾ ਕਰ ਦਿੰਦੇ ਹੋਣਗੇ।
ਜੀ ਬਾਈ।
ਤੇ ਜਿਹਨੇ ਵੀ ਕੋਈ ਤੁਹਾਡੀ ਕਾਲੀ ਮੱਥੇ ਫੁੱਲ ਦੀ ਘੋੜੀ ਆ, ਇਹ ਮਾਰਕਿੰਗ ਦਊਗਾ, ਪੰਜ ਕਲਿਆਣਾ ਘੋੜਾ। ਹੋਰ ਘੋੜੀਆਂ ਮਿਲਾਉਣੀਆਂ ਹੋਣ ਬਾਈ ਉਹਨਾਂ ਨਾਲ ਸੰਪਰਕ ਕਰ ਲਓ। ਸੋਹਣੇ ਵੀ ਆਉਂਦੇ ਆ ਬੱਚੇ, ਮਜ਼ਬੂਤ ਵੀ ਆਉਂਦੇ ਆ, ਵੱਡੇ ਵੀ ਆਉਂਦੇ ਆ। ਦੋ ਦੰਦ ਅੱਗੇ ਸ਼ੂਆਂ 'ਚ ਆਉਣ ਲੱਗ ਜਾਣਗੇ, ਹਨਾ।
ਹਾਂਜੀ ਹਾਂਜੀ ਹਾਂਜੀ। ਇੱਕ ਮਾਵੀ ਵੀਰੇ ਇੱਕ ਵਾਰੀ ਫੀਸ ਦਿੱਤੀ, ਆਪਣੇ ਕੋਲੇ FD ਵਾਲਾ ਕੰਮ ਆ, ਕਿਸੇ ਦੀ ਘੋੜੀ 'ਚ ਨੁਕਸ ਨਾ ਹੋਵੇ, ਆਪਾਂ ਆਪਦੇ ਵੱਲੋਂ ਪੂਰੀ ਤਹਿ ਤੱਕ ਜਾਵਾਂਗੇ ਵੀ ਜਿੰਨੇ ਵਾਰੀ ਘੋੜਾ ਛੱਡਣਾ ਪਿਆ ਆਪਾਂ
ਤੇ ਬਹੁਤ ਹਾਂਜੀ ਹਾਂਜੀ ਠੀਕ ਹੈ। ਹੂੰ
ਆਏ ਨੀ ਬਾਈ ਵੀ ਦੋ ਜੰਪ ਹੋ ਗਏ ਤੇ ਹੁਣ ਫਿਰ ਝਟਕਾ ਜਾਂ ਫੇਰ ਮਰਾਉਣਾ ਪਊਗਾ
ਛੱਡ ਵੀ ਦਿਆਂ। ਹਾਂ ਬਈ,
ਹਾਂ
ਉਵੇਂ।
ਕਿਸੇ ਦਾ ਉਵੇਂ ਗਲ ਵੱਢਣ ਵਾਲਾ ਕੰਮ ਨਹੀਂ। ਇੱਕ ਵਾਰੀ ਜੇ ਕਿਸੇ ਨੇ ਫੀਸ ਭਰੀ ਆ ਤਾਂ ਉਹਦਾ ਕੰਮ ਸੰਪੂਰਨ ਕਰਕੇ ਦੇਵਾਂਗੇ।
ਹੂੰ ਘੋੜੀ ਸਵਾ ਸਵਾ ਕੇ ਦੇਵਾਂਗੇ।
ਹਾਂ ਬਸ
ਹਾਂ, ਜਿੰਨਾ ਚਿਰ ਸੂੰਦੀ ਨੀ
ਤੇ
ਮੋਬਾਇਲ ਨੰਬਰ ਬੋਲ ਦਿਓ ਬਾਈ ਦੁਬਾਰਾ।
ਛੱਡੀ ਜਾਵਾਂਗੇ ਬਾਈ।
ਕਿਵੇਂ ਕਿਵੇਂ ਲੱਗੀ ਬਈ ਮੰਡੀ ਪਹਿਲੇ?
ਵੀਰੇ ਬਹੁਤ ਵਧੀਆ ਲੱਗੀ, ਬਹੁਤ ਵਧੀਆ ਲੱਗੀ ਵੀਰੇ। ਅਸੀਂ ਘੋੜਿਆਂ ਦੇ ਤੌਰ 'ਤੇ ਸਿਤਾਰ ਨਾਲ ਸਾਡਾ ਬਹੁਤ ਪਿਆਰ ਆ।
ਹੂੰ ਹੂੰ
ਸਾਡੇ ਭਰਾ ਸਾਨੂੰ ਮਿਲੀ
ਜੀ ਬਾਈ।
ਹੂੰ
ਨਹੀਂ, ਅਸੀਂ ਕਿਤੇ ਹੋਰ, ਇਹਨਾਂ ਨੇ ਕਿਤੇ ਹੋਰ ਹੋਣਾ ਸੀ। ਸਭ ਤੋਂ ਵੱਡਾ ਬਾਈ ਸਾਡੀ ਜੱਸੀ ਦੀ ਦੇਣ ਆ ਸਾਨੂੰ।
ਹੂੰ ਹੂੰ
ਸਾਡੇ ਰੌਣਕ ਲੱਗੀ ਰਹਿੰਦੀ ਹੈ ਬਾਈ ਜੀ ਉੱਥੇ
ਸਹੀ ਗੱਲ ਹੈ,
ਨਹੀਂ, ਜੱਸੀ ਵਧੀਆ ਬੰਦਾ ਹੈ।
ਸਾਰੀ ਦਿਹਾੜੀ ਵੀਰੇ ਉੱਥੇ।
ਘੈਂਟ ਬੰਦਾ ਬਾਈ ਯਾਰ।
ਪੂਰਾ ਵਧੀਆ ਬਾਈ।
ਜੱਸੀ ਇਹੋ ਜਿਹਾ ਬੰਦਾ ਵੀ ਜਿਹੜਾ ਕਈ ਬੰਦਿਆਂ ਨੂੰ ਮੰਨ ਲਓ ਵੀ ਜੇ 10 ਬੰਦੇ ਆ, ਹਨਾ, ਤੇ ਜੇ 4 ਨੂੰ ਜੱਸੀ ਜਾਣਦਾ, ਉਹ ਆਪਸ ਵਿੱਚ 4-4 ਇੱਕ ਦੂਜੇ ਨਹੀਂ ਹੈਗੇ, ਤੇ ਜੱਸੀ ਨੂੰ ਉਹ ਵੀ ਜਾਣਦੇ ਤਾਂ ਜੱਸੀ 10 ਦੇ 4 ਦੇ 8 ਬਣਾ ਦੂਗਾ,
ਬਿਲਕੁਲ ਜੀ। 8 ਬਣਾ ਦਿੰਦਾ।
ਇਕੱਠੇ ਕਰ
ਹਨਾ।
ਹਾਂਜੀ ਹਾਂਜੀ ਹਾਂਜੀ।
ਦੂਗਾ ਜੀ, ਬਿਲਕੁਲ ਬਾਈ।
ਬਿਲਕੁਲ ਸਹੀ ਗੱਲ ਹੈ ਵੀਰੇ।
ਨਹੀਂ
ਹਾਂ, ਐਦਾਂ ਮੰਨ ਲਓ ਚੈਨ ਦੀਆਂ ਜਿਵੇਂ ਕੜੀਆਂ ਵਾਲਾ ਕੰਮ ਆ।
ਨਹੀਂ, ਬਹੁਤ ਨੇਕ ਸੁਭਾਅ ਦੇ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਨੰਬਰ ਦੱਸ ਦਿਓ ਵੀਰ ਆਪਣਾ।
ਹਾਂਜੀ।
87528 ਬਾਈ 4002, 98769 77077 ਜੀ।
ਹਾਂਜੀ, ਠੀਕ ਆ। ਤੇ ਸੱਜਣੋ ਕਰ ਲਿਓ ਫੋਨ। ਇਹ ਵੀਡੀਓ ਆਪਾਂ ਮੰਨ ਲਓ ਮੇਲੇ ਵਾਲੇ ਟਾਈਪ ਨਹੀਂ ਬਣਾਈ, ਇਹ ਆਪਣੀ ਵਧੀਆ ਇੰਟਰਵਿਊ ਟਾਈਪ ਹੀ ਹੋ ਗਈ। ਬਾਈ ਉਹਨਾਂ ਨਾਲ ਪਿਆਰ ਆ ਤੇ ਘੋੜੇ ਨਾਲ ਪਿਆਰ ਆ, ਪੰਜਾਬ ਬਰੀਡ ਨਾਲ ਪਿਆਰ ਆ।
ਜੀ ਬਾਈ ਜੀ। ਹਾਂਜੀ ਬਾਈ।
ਬਾਬਾ ਸੁੱਖ ਰੱਖੇ, ਆਉਣ ਵਾਲਾ ਜਿਹੜਾ ਟਾਈਮ ਆ ਪੰਜਾਬ ਬਰੀਡ ਦਾ। ਬਾਈ ਗੈਰੀ ਨੇ ਵੀ ਘੋੜਾ ਲੈ ਲਿਆ ਨੀਲਾ, ਹਨਾ।
ਜੀ ਹਾਂਜੀ ਬਾਈ, ਹਾਂਜੀ।
ਸਮਾਂ ਆਊਗਾ ਕਦੇ ਤੁਹਾਨੂੰ ਕਹਿਣ ਦੀ ਲੋੜ ਨਹੀਂ ਪਊਗੀ। ਇਹ ਦੁਨੀਆ ਗੋਲ ਆ, 20 ਸਾਲ ਬਾਅਦ ਕਹਿੰਦੇ ਉੱਥੇ ਹੀ ਆ ਜਾਂਦੀ ਆ ਘੁੰਮ ਕੇ।
ਉੱਥੇ ਆ ਜਾਂਦੀ ਹੈ, ਸਹੀ ਗੱਲ।
ਕਦੇ ਖੁੱਲੀਆਂ ਮੁਰੀਆਂ ਦਾ ਪੈਂਟਾਂ ਦਾ ਰਿਵਾਜ ਸੀ, ਕਦੇ ਤੰਗ ਦਾ ਹੋ ਗਿਆ, ਤੰਗ ਹੋ ਗਈਆਂ।
ਹੁਣ ਤੰਗ ਹੋਊਗਾ ਬਾਈ।
ਫੇਰ ਮੰਨ ਲਓ ਹੁਣ ਅੱਜ ਕਿਸੇ ਦਾ, ਅੱਜ ਕਿਸੇ ਦਾ, ਉਹ ਵੀ ਘੋੜੇ ਆਪਣੇ ਆ, ਹਨਾ, ਆਪਣੇ ਪੰਜਾਬ ਵਾਲਿਆਂ ਨੇ ਉਹਨਾਂ ਨੂੰ ਚਲਾਇਆ, ਮਾਰਵਾੜੀਆਂ ਨੂੰ ਵੀ, ਉਹ ਵੀ ਆਪਣੇ ਆ, ਸਾਰੇ ਰੱਖਦੇ ਆ, ਬਾਈ ਉਹਨੇ ਵੀ ਰੱਖਦੇ ਆ ਅਸੀਂ।
ਹੁਣ ਖੁੱਲ੍ਹੀ ਚੱਲੀ।